ਹਾਂਜੀ, ਕਿਵੇਂ ਹੋ ਬਾਈ ਸਾਰੇ? ਹੋਰ ਠੀਕ ਠਾਕ ਬਾਈ ਸਾਰੇ? ਸਭ ਦੇ ਘਰ ਪਰਿਵਾਰ ਸਿਹਤਾਂ ਜਾਨਵਰ ਠੀਕ ਠਾਕ ਬਾਈ? ਲਓ ਬਾਈ, ਗੋਲੀ ਲਾਉਣ ਲੱਗੇ ਆਪਾਂ। ਆ ਗੁੜ ਦੀ ਡਲੀ ਪਾ ਲਈ ਆਪਾਂ, ਇਹਨੂੰ ਘੋਲਦੇ ਆ। ਗੋਲੀ ਲਾਉਂਦੇ ਆਪਾਂ ਕਬੂਤਰਾਂ ਨੂੰ ਈਜੀ ਪੈਟ। ਠੀਕ ਆ ਬਾਈ, ਈਜੀ ਪੈਟ ਦੀ ਗੋਲੀ ਲਾਉਂਦੇ ਆ ਮੜੱਪਾਂ ਵਾਲੀ। ਠੀਕ ਆ ਬਾਈ, ਮਦੀਨਾ ਨੂੰ ਆਪਾਂ ਦੂਜੀ ਦਵਾਈ ਲਾਈ ਸੀ, ਉਹਨਾਂ ਨੂੰ ਆਪਾਂ ਟਾਈਮ ਤੇ ਬਾਹਰਲੀ ਗੋਲੀ ਲਾਵਾਂਗੇ। ਨਰ ਹਜੇ ਕੱਢਣ ਵਾਲੇ ਪਏ ਨੇ ਆਪਣੇ, ਸਾਰ ਹੋ ਗਏ ਹੁਣ, ਉਹਨਾਂ ਨੂੰ ਦਵਾਈ ਲਾਉਂਦੇ ਆ, ਫਿਰ ਕੱਢਾਂਗੇ ਉਹਨਾਂ ਨੂੰ ਤੇਰਾਂ ਤਰੀਕ ਤੱਕ। ਠੀਕ ਆ ਬਾਈ, ਮਦੀਨਾ ਨੂੰ ਆਪਾਂ ਉੱਦਣੇ ਦਵਾਈ ਲਾ ਕੇ ਮਦੀਨਾ ਅੱਧੀਆਂ ਕੱਢ ਲਈਆਂ, ਇੱਕ ਅੱਧੀ ਰਹਿ ਗਈ, ਨਹੀਂ ਤਿੰਨ ਚਾਰ ਰਹਿ ਗਈਆਂ, ਪੰਜ ਸੱਤ ਮਦੀਨਾ ਲੱਗ ਗਈਆਂ ਉੱਡਣ। ਨਰ ਆਪਾਂ ਬਾਈ ਡਾਵਾਂਗੇ ਤੇਰਾਂ ਅਪ੍ਰੈਲ ਤੋਂ। ਠੀਕ ਆ ਬਾਈ, ਆ ਗੁੜ ਦੀ ਡਲੀ ਤੋੜਦੇ ਆ ਤੇ ਹੁਣ ਲਾਉਣੀ ਆਪਾਂ ਦਸ ਕਬੂਤਰਾਂ ਨੂੰ ਦਵਾਈ। ਆਹ ਗੋਲੀ ਦਾ ਲਾਉਣਾ ਆਪਾਂ ਚੌਥਾ ਹਿੱਸਾ, ਚਾਲੀ ਕਬੂਤਰਾਂ ਨੂੰ ਲਾਉਂਦੇ ਆਪਾਂ ਇਹ, ਜੇ ਕੈੜੀ ਕਰਕੇ ਲਾਉਣੀ ਆ, ਜੇ ਨੋਰਮਲ ਲਾਉਣੀ ਆ ਤਾਂ ਪੰਜਾਹ ਨੂੰ ਲਾਉਂਦੇ ਆ। ਕੈੜੀ ਲਾਉਣੀ ਆ ਹੁਣ ਆਪਾਂ, ਕਿਉਂਕਿ ਕਬੂਤਰ ਦਸ ਦਿਨ ਹੁਣ ਬੈਠਣ 'ਤੇ ਹੀ ਨੇ, ਇਹ ਤੋਂ ਬਾਅਦ ਦਸ ਦਿਨ ਕਬੂਤਰ ਬੈਠੇ ਰਹਿਣਗੇ। ਤਿੰਨ ਤਰੀਕ ਹੋ ਗਈ ਅੱਜ, ਤੇਰਾਂ ਤਰੀਕ ਤੱਕ ਡਾਵਾਂਗੇ, ਦਸ ਦਿਨ ਬੈਠੇ ਰਹਿਣਗੇ। ਕੈੜੀ ਕਰਕੇ ਲਾਉਂਦੇ ਆ ਦਵਾਈ। ਠੀਕ ਆ ਬਾਈ, ਬਾਅਦ ਚੋਂ ਦਵਾਈ ਪਾ ਦਾਂਗੇ, ਪ੍ਰੋਟੀਨ ਮੱਖਣੀ ਮੁਖਣੀ ਦੇ ਦਾਂਗੇ ਮਾੜੀ ਮੋਟੀ। ਠੀਕ ਆ ਬਾਈ, ਲਿਵ ਫਿਫਟੀ ਟੂ ਪਾ ਦਾਂਗੇ। ਆਹ ਗੁੜ ਪਿਆ ਆਪਣਾ ਉੱਤੇ, ਆਹ ਪਾਣੀ ਪਿਆ, ਇਹਨੂੰ ਵੀ ਰਲਾਉਂਦੇ ਆ। ਠੀਕ ਆ ਬਾਈ, ਲਾਉਂਦੇ ਆ ਬਾਈ ਦਵਾਈ, ਤੁਹਾਨੂੰ ਦਿਖਾਉਂਦੇ ਆ ਫਿਰ ਬਾਕੀ ਵੀਡੀਓ ਦਵਾਈ ਦਿੰਦੇ ਹੋਏ, ਨਾਲੇ ਰਿਜ਼ਲਟ ਦਿਖਾਉਂਦੇ ਆ ਤੁਹਾਨੂੰ। ਦਵਾਈ ਦਿੰਦੇ ਆ ਬਾਈ ਆਪਾਂ ਲੇਟ, ਸਾਢੇ ਪੰਜ ਦਾ ਟਾਈਮ ਹੋ ਗਿਆ ਤੇ ਬਾਈ ਆਪਾਂ ਅੱਠ ਵਜੇ ਦਾ ਹੁਣ ਇਹਨਾਂ ਨੂੰ ਪੰਦਰਾਂ ਪੰਦਰਾਂ ਐਮ ਐਲ ਦੇਣੀ ਆ ਦਵਾਈ। ਠੀਕ ਆ ਬਾਈ, ਪੰਦਰਾਂ ਪੰਦਰਾਂ ਐਮ ਐਲ ਦਵਾਈ ਦੇ ਕੇ ਅੱਠ ਕੁ ਵਜੇ ਪਾਵਾਂਗੇ ਆਪਾਂ ਇਹਨਾਂ ਨੂੰ ਦਾਣੇ। ਆਪਾਂ ਟਿਕੇ ਦੁਪਹਿਰੇ ਨਹੀਂ ਦਵਾਈ ਲਾਉਂਦੇ, ਨਾ ਆਪਾਂ ਧੁ ਧੁੱਪੇ ਟੰਗਦੇ ਹਾਂ ਬਾਈ ਦਵਾਈ ਦੇ ਕੇ। ਮੜੱਪਾਂ ਵਾਲੀ ਕੋਈ ਵੀ ਦਈਏ, ਧੁੱਪੇ ਨਹੀਂ ਟੰਗਦੇ ਆਪਾਂ। ਠੀਕ ਆ ਬਾਈ, ਆਹ ਦੇਖ ਲਓ ਹੁਣ ਦਿਨ ਖੜਾ ਵਾ, ਆਪਾਂ ਉੱਥੇ ਅੰਦਰ ਰੱਖ ਲੈਣੇ ਨੇ ਕਮਰੇ ਦੇ ਵਿੱਚ ਪਿੰਜਰੇ 'ਚ ਪਾ ਕੇ। ਠੀਕ ਆ ਬਾਈ, ਪਿੰਜਰੇ 'ਚ ਪਾ ਕੇ ਉਹ ਗੇਟ ਦੇ ਅੰਦਰਲੀ ਸਾਈਡ ਰੱਖ ਲੈਣੇ ਨੇ। ਦਿਨ ਵਧੀਆ ਖੜਾ, ਧੁੱਪ ਸੂਰਜ ਖੜਾ ਇਹ ਤਾਂ ਪੂਰਾ ਕੈੜਾ। ਠੀਕ ਆ ਬਾਈ, ਦਿਖਾਉਂਦੇ ਆ ਤੁਹਾਨੂੰ ਰਿਜ਼ਲਟ। ਵਰਤ ਲਿਓ ਜਿਹੜੇ ਭਰਾ ਨੇ ਵਰਤਣੀ ਹੈ। ਜੇ ਤਾਂ ਕੈੜੀ ਲਾਉਣੀ ਆ ਤਾਂ ਇਹਦੇ ਚਾਰ ਹਿੱਸੇ ਕਰਨੇ ਨੇ ਦਸ ਕਬੂਤਰਾਂ ਨੂੰ, ਅਤੇ ਜੇ ਨੋਰਮਲ ਲਾਉਣੀ ਆ ਫਿਰ ਪੰਜਾਹ ਨੂੰ ਲੱਗਦੀ ਆ ਬਾਈ, ਫਿਰ ਪੰਜ ਹਿੱਸੇ ਹੋ ਜਾਂਦੇ ਨੇ ਗੋਲੀ ਦੇ। ਠੀਕ ਆ ਬਾਈ, ਆਪਾਂ ਚਾਰ ਹਿੱਸੇ ਕਰਕੇ ਕੈੜੀ ਕਰਕੇ ਦਵਾਈ ਲਾਉਂਦੇ ਆ ਥੋੜ੍ਹੀ।
ਲਓ ਬਾਈ ਮਿੱਤਰੋ, ਉਹ ਦੇ ਕੇ ਬਿਠਾਤੀਆਂ ਮਦੀਨਾ ਦਵਾਈ, ਤੇ ਇਹਨਾਂ ਨੂੰ ਦਿੰਦੇ ਹੁਣ ਦਵਾਈ। ਫਿਰ ਇਹਨਾਂ ਨੂੰ ਵੀ ਅਲੱਗ ਅਲੱਗ ਕਰਦੇ ਹਾਂ। ਠੀਕ ਆ ਬਾਈ, ਲਾਉਂਦੇ ਇਹਨਾਂ ਨੂੰ ਦਵਾਈ। ਠੀਕ ਆ, ਦੱਸਿਓ ਬਾਈ ਕਿਵੇਂ ਲੱਗੇ ਆਪਣੇ ਆਹ ਜਾਨਵਰ। ਤੇ ਬਾਕੀ ਥੋੜ੍ਹੇ ਜਿਹੇ ਬਾਅਦ ਚੋਂ ਰਹਿ ਗਏ, ਉਹਨਾਂ ਨੂੰ ਬਾਅਦ ਚੋਂ ਲਾਵਾਂਗੇ ਦਵਾਈ। ਆਪਾਂ ਬਾਈ ਨਾਲ ਦੀ ਨਾਲ ਹੀ ਲਾਉਂਦੇ ਆ ਬਾਈ ਦਵਾਈ। ਠੀਕ ਆ ਬਾਈ, ਨਾਲ ਦੀ ਨਾਲ ਦਵਾਈ ਲਾਉਂਦੇ ਆਪਾਂ, ਜਿਹੜੇ ਜਿਹੜੇ ਕੱਢਣੇ ਨੇ ਉਹਨਾਂ ਨੂੰ ਹੀ ਦਵਾਈ ਲਾਉਂਦੇ ਆ ਬਾਈ, ਸਾਰਿਆਂ ਨੂੰ ਨਹੀਂ ਇੱਕ ਵਾਰੀ ਲਾ ਕੇ ਰੱਖਦੇ। ਠੀਕ ਆ ਬਾਈ। ਉਹ ਕਬੂਤਰੀ ਜਿਹੀ ਵਿਚਾਰੀ ਲਿਪੜ ਗਈ ਯਾਰ ਮੱਖਣੀ ਨਾਲ ਉੱਦਣੇ, ਕੱਲੀ ਉਹੀ, ਇਹਦੇ ਮੂੰਹ ਤੋਂ ਵੀ ਪਤਾ ਲੱਗਦਾ ਮੱਖਣੀ ਤਾਂ ਇਹਨਾਂ ਨੂੰ ਬਥੇਰੀ ਚਾਰੀ ਗਈ। ਠੀਕ ਆ ਬਾਈ, ਹੁਣ ਲਾਲ ਸਿਰਾ ਸਾਹ ਅੱਖਾਂ ਅੱਜ ਮੰਦਰੂ ਆ ਲਾਲ ਸਿਰਾ, ਸਿਰ ਵੀ ਲਾਲ ਇਹਦਾ, ਗਰਦਨ। ਆਹ ਆਪਣਾ ਅੱਠ ਬਾਜੀਆਂ ਵਾਲਾ ਦਿਖਾਉਂਦੇ ਆ ਬਾਈ ਤੁਹਾਨੂੰ ਰਿਜ਼ਲਟ। ਕਬੂਤਰ ਤੁਹਾਨੂੰ ਦਿਖਾਤੇ ਹੁਣ, ਦੱਸਿਓ ਕਿਹੜਾ ਕਬੂਤਰ ਵਧੀਆ। ਆਹ ਪੈੜਾ ਬਾਈ ਦੀ ਉੱਧਰਲੀ ਅੱਖ ਖੱਟੀ ਆ। ਐ ਵੀ ਲਾਤੀ ਦਵਾਈ ਇਹਨਾਂ ਨੂੰ, ਠੀਕ ਹੈ ਕਿ ਨਹੀਂ? ਆਹ ਮਦੀਨਾ ਨੂੰ ਲਾਤੀ ਦਵਾਈ। ਦੋ ਬਿੱਲੀਆਂ ਨੇ ਪੀਲੀਆਂ ਜਿਹੀਆਂ ਦੀਆਂ, ਤਿੰਨ ਖੱਟੀਆਂ ਦੀਆਂ ਨੇ,
ਕਰੀ ਜਾਣ ਦੇ, ਉਹਨੂੰ ਕਰਨ ਦੇ ਹੱਥ ਪੀੜੇ।
ਬਾਕੀਆਂ ਨੂੰ ਆਹ ਲਾਤੀ। ਇਹ ਅੰਦਰ ਬੈਠੇ ਨੇ ਨਰ ਨੇ, ਉਹ ਬਾਹਰ ਬੈਠੀਆਂ ਨੇ ਮਦੀਨਾ ਨੇ। ਠੀਕ ਆ, ਸੂਰਜ ਗਿਆ ਹੁਣ ਸੈਪ, ਆਪਾਂ ਸੂਰਜ 'ਚ ਨਹੀਂ ਲਾਉਂਦੇ। ਹਾਂਜੀ, ਲਓ ਬਾਈ ਪੌਣੇ ਅੱਠ ਵੱਜ ਗਏ ਬਾਈ। ਆਹ ਦੇਖੋ ਬਾਈ ਕਿੱਦਾਂ ਦੇ ਮੜੱਪ ਲਮਕਦੇ ਨੇ। ਜਿਹੜੇ ਕਬੂਤਰਾਂ ਦੇ ਬਾਈ ਮੜੱਪ ਸੀਗੇ ਉਹਨਾਂ ਉਹਨਾਂ ਦੇ ਨਿਕਲ ਗਏ। ਠੀਕ ਆ ਬਾਈ, ਔਰ ਇਹ ਦਾਣੇ ਦੂਣੇ ਖਿੰਡੇ ਪਏ ਸੀਗੇ, ਤਾਂ ਕਰਕੇ ਆਪਾਂ ਉੱਚਾ ਚੱਕ ਕੇ ਰੱਖਿਆ ਸੀ। ਆਹ ਦੇਖੋ ਬਾਈ ਮੜੱਪ ਕਿੱਦਾਂ ਦੇ ਨੇ। ਆਪਾਂ ਦਵਾਈ ਬਾਈ ਬਾਕੀਆਂ ਵਾਂਗੂ ਨਹੀਂ ਲਾਉਂਦੇ ਹੈਗੇ। ਹੁਣ ਰਾਤ ਦੇ ਅੱਠ ਵੱਜ ਗਏ ਬਾਈ। ਠੀਕ ਆ, ਰਾਤ ਨੂੰ ਕੰਮ ਕਰਦੇ ਹੁੰਦੇ ਆ, ਅੱਜ ਤਾਂ ਇਹਨਾਂ ਦੇ ਹੀ ਆ ਬਾਈ। ਰਾਤ ਨੂੰ ਚਾਹੇ ਦਸ ਗਿਆਰਾਂ ਵੱਜ ਜਾਣ। ਠੀਕ ਆ ਬਾਈ, ਆਹ ਦੇਖ ਲਓ ਹਨੇਰਾ ਕਿੰਨਾ ਹੋਇਆ ਪਿਆ। ਠੀਕ ਆ ਬਾਈ, ਜਿੰਨਾ ਟਾਈਮ ਐਨ ਪੂਰੀ ਗੱਲ ਨਹੀਂ ਬਣਦੀ, ਆਪਾਂ ਨਹੀਂ ਬਾਈ ਧੁੱਪੇ ਧੱਪੇ ਟੰਗਦੇ ਹੈਗੇ ਇਹਨਾਂ ਨੂੰ। ਕਈ ਕਈ ਕਬੂਤਰਾਂ ਨੂੰ ਹੀ ਨਾਸ ਮਾਰ ਦਿੰਦੇ ਨੇ ਕਬੂਤਰਾਂ ਦਾ ਧੁੱਪੇ ਕਬੂਤਰ ਬਾਈ, ਉਹ ਉਬਾਲੇ ਮਾਰਦੀ ਹੈ ਦਵਾਈ ਅੰਦਰ ਇਹਨਾਂ ਦੇ, ਜਦੋਂ ਧੁੱਪੇ ਆਪਾਂ ਉਹ ਕਰ ਦਿੰਦੇ ਆ। ਠੀਕ ਆ ਬਾਈ, ਹੁਣ ਫੜ ਕੇ ਚੈੱਕ ਕਰਦੇ ਆ। ਪਾਣੀ ਦਾ ਸਾਰਾ ਖਿੱਚ ਗਏ ਹੁਣ ਇਹਨੇ, ਘੰਟੇ ਦਾ ਹੋ ਗਏ ਤਿੰਨ ਤੁੰਨ।
ਠੀਕ ਆ ਬਾਈ, ਆਹ ਦੇਖ ਲਓ ਮੜੱਪ ਥੱਲੇ ਲਮਕਦਾ, ਆਹ ਲਮਕਦਾ। ਇਹ ਹੋਰ ਨਹੀਂ ਬਾਈ ਕਿਸੇ ਨੇ ਕੱਢੇ ਹੈਗੇ। ਉਦਣ ਮੈਨੂੰ ਵਹਿਮ ਜਿਹਾ ਹੋ ਗਿਆ ਜੀ, ਇਹ ਇੱਕ ਕਬੂਤਰੀ ਦੇ ਨਿਕਲੇ ਹੋਣਗੇ। ਆਹ ਦੋ ਬੱਚੇ ਨੇ ਜਿਹੜੇ, ਇੱਕ ਆਹ ਕਬੂਤਰੀ ਲਾਲ ਸਿਰੀ ਖੱਟੀਆਂ ਅੱਖਾਂ ਦੀ, ਇੱਕ ਉਹ ਜਿਹੜੀ ਉਹ ਪਰੇ ਫਿਰਦੀ ਆ। ਆਹ ਦੋ ਭੈਣਾਂ ਨੇਗੀਆਂ, ਇਹਨਾਂ ਦੋਨਾਂ ਭੈਣਾਂ ਨੂੰ ਦਵਾਈ ਜਮਾਂ ਨਹੀਂ ਲੱਗੀ ਸੀ ਬਚੇ ਹੁੰਦਿਆਂ ਨੂੰ ਵੀ, ਤਾਂ ਹੀ ਫਿਰ ਉਹ ਸੀ। ਇਹਨਾਂ ਨੇ ਕੱਢੇ ਨੇ ਇਹ ਮੜੱਪ, ਆਹ ਵੱਡੇ ਵੱਡੇ। ਇਹਨਾਂ ਨੂੰ ਤਾਂ ਤਾਰਾ ਮੀਰਾ ਸਰੋਂ ਉਹਨਾਂ ਨੂੰ ਵੀ ਪਿਆ ਪਿਆ ਦਾ ਹੋਇਆ, ਪਰ ਇਹਨਾਂ ਨੂੰ ਪਹਿਲਾਂ ਦਵਾਈ ਲੱਗੀ ਹੋਈ ਆ, ਬੱਚੇ ਹੁੰਦਿਆਂ ਨੂੰ ਉਹਨਾਂ ਨੂੰ ਲੱਗੀ ਨਹੀਂ ਹੋਈ ਸੀ। ਠੀਕ ਆ ਬਾਈ, ਕਮਜ਼ੋਰੇ ਸੀਗੇ ਉਦੋਂ ਉਹ, ਹੁਣ ਤਾਂ ਲੱਠੇ ਵਰਗੇ ਹੋਏ ਬੈਠੇ ਨੇ। ਠੀਕ ਆ ਬਾਈ, ਕਰਦੇ ਆ ਚੈੱਕ, ਉੱਧਰ ਵੀ ਦੇਖਦੇ ਆ ਚੱਲ ਕੇ ਕਬੂਤਰਾਂ ਦਾ। ਇਹ ਕਬੂਤਰੀਆਂ ਨੇਗੀਆਂ ਆਪਣੀਆਂ। ਆਹ ਦੇਖ ਲਓ ਬਾਈ, ਇੱਧਰ ਵੀ ਕੱਢਤੇ ਕਬੂਤਰਾਂ ਨੇ ਮੜੱਪ ਆਪਣੇ ਨੇ। ਇਹ ਨਰ ਨੇਗੇ ਜਿਹੜੇ ਨਰਾਂ ਨੂੰ ਲੱਗੀ ਹੋਈ ਸੀ, ਦਿਖਾਉਣਾ ਤੁਹਾਨੂੰ। ਠੀਕ ਆ ਬਾਈ, ਆਹ ਪਏ ਨੇ, ਆਹ ਦੇਖ ਲਓ ਬਾਈ, ਆਹ ਪਏ ਨੇ ਮੜੱਪ। ਜੀ ਪੈਟ ਦਾ ਰਿਜ਼ਲਟ ਪੂਰਾ ਵਾ ਬਾਈ। ਠੀਕ ਆ ਬਾਈ, ਜੇ ਆਪਾਂ ਚੌਥਾ ਹਿੱਸਾ, ਜੇ ਚਾਲੀ ਕਬੂਤਰਾਂ ਦੇ ਹਿਸਾਬ ਨਾਲ ਲਾਉਂਦੇ ਆ ਦਵਾਈ, ਆਪਾਂ ਦੁਬਾਰੇ ਲਾਉਣ ਦੀ ਲੋੜ ਨਹੀਂ ਪੈਂਦੀ ਬਾਈ। ਠੀਕ ਆ ਬਾਈ, ਇਹ ਮੋਟੀਆਂ ਬਿੱਠਾਂ ਤਾਂ ਮਾਰਦੇ ਨੇ ਬਾਈ। ਆਹ ਮੋਟੀ ਬਿੱਠ ਦੇ ਵਿੱਚ ਮੜੱਪ ਜਿਵੇਂ ਆਇਆ, ਇਹ ਬਾਈ ਤਾਂ ਆਉਂਦੇ ਨੇ। ਆਪਾਂ ਕਬੂਤਰ ਜਮਾਂ ਖਾਲੀ ਕਰਕੇ ਨਹੀਂ ਦਵਾਈ ਲਾਈ ਹੈਗੀ। ਕਬੂਤਰਾਂ ਨੂੰ ਕੱਲ੍ਹ ਰਾਤ ਨੂੰ ਦਾਣੇ ਪਾਏ ਸੀ, ਅੱਜ ਆਪਾਂ ਦਵਾਈ ਲਾਈ ਆ। ਜੇ ਕੱਲ੍ਹ ਭੁੱਖੇ ਰੱਖਦੇ ਫਿਰ ਪਾਣੀ ਵਾਲੀਆਂ ਬਿੱਠਾਂ ਮਾਰਦੇ। ਆਹ ਦੇਖ ਲਓ ਬਾਈ ਮੜੱਪ। ਠੀਕ ਆ ਬਾਈ, ਗੁੱਛਿਆਂ ਦੇ ਗੁੱਛੇ ਆਏ ਨੇ। ਆਹ ਕਾਗਜ਼ ਜਿਹੇ ਦੇ ਥੱਲੇ ਰੱਖ ਲੈਂਦੇ ਹੁੰਦੇ ਆਪਾਂ ਕਾਗਜ਼ ਜਿਹਾ, ਫਿਰ ਪਤਾ ਲੱਗ ਜਾਂਦਾ ਇਹਦੇ 'ਤੇ ਮੜੱਪਾਂ ਦਾ। ਫਿਰ ਆਪਾਂ ਬਾਅਦ 'ਚੋਂ ਧੋ ਦਈਦਾ। ਹੁਣ ਇਹਨੂੰ ਕੱਲ੍ਹ ਨੂੰ ਉੱਥੇ ਬਾਹਰ ਕੱਢਾਂਗੇ, ਉੱਧਰ ਧੋ ਦਾਂਗੇ ਜਾ ਕੇ। ਠੀਕ ਆ ਬਾਈ, ਸਵੇਰੇ, ਹੁਣ ਤਾਂ ਰਾਤ ਨੂੰ ਗਿਆਰਾਂ ਬਾਰਾਂ ਵੱਜ ਜਾਣੇ ਨੇ ਇਹਨਾਂ ਨੂੰ ਅੱਜ। ਠੀਕ ਆ ਬਾਈ, ਰਿਜ਼ਲਟ ਬਾਈ ਪੂਰਾ। ਇੱਦਾਂ ਦਵਾਈ ਲਾ ਲਿਓ ਜਿਹੜੇ ਭਰਾ ਨੇ ਲਾਉਣੀ ਹੈ। ਅਤੇ ਇਹਨਾਂ ਨੂੰ ਕੱਲ੍ਹ ਨੂੰ ਦੇਵਾਂਗੇ ਬਾਈ ਖੱਟੀ ਲੱਸੀ। ਅੱਜ ਇਹਨਾਂ ਨੂੰ ਕਣਕ ਪਾਉਣੀ ਹੈ ਇਕੱਲੀ, ਅਤੇ ਨਾਲ ਪਾ ਦੇਣੀ ਹੈ ਬਰੋਟਨ ਜਾਂ ਲੀਵਰ ਫਿਫਟੀ ਟੂ, ਇੱਕ ਲੀਟਰ ਪਾਣੀ 'ਚ ਇੱਕ ਢੱਕਣ।
ਆਹ ਕਬੂਤਰ ਸੀਗੇ ਬਾਈ ਜਿਨ੍ਹਾਂ ਨੂੰ ਦਵਾਈ ਲਾਈ ਸੀ ਆਪਾਂ। ਇਹ ਮੜ ਇਹਨਾਂ ਦੇ ਮੜੱਪ ਨੇ ਜਿਹੜੇ ਤੁਹਾਨੂੰ ਹੁਣ ਦਿਖਾਏ। ਠੀਕ ਆ ਬਾਈ, ਇਹਨਾਂ ਦੇ ਮੜੱਪ ਨੇ ਇਹ। ਆ ਬੈੜਾ ਜਿਹਾ ਇੱਧਰਲੀ ਅੱਖ ਦਿਖਾਉਂਦਾ ਹੀ ਨਹੀਂ, ਇਹ ਜਿੱਦਾਂ ਪਹਿਲਾਂ ਵੀ ਕਾਲੀ ਅੱਖੀ ਦਿਖਾਉਂਦਾ ਸੀ। ਉਹ ਫੜ ਕੇ ਦਿਖਾਉਂਦੇ ਆ ਬੈੜੇ ਦੀ ਇੱਧਰਲੀ ਅੱਖ, ਚਿੱਟਾ ਬੈੜਾ ਜਿਹੜਾ ਪਹਿਲਾਂ। ਇਹ ਵੀ ਖਿੱਚ ਕੇ ਕਬੂਤਰ ਦਵਾਈ ਹੁਣ। ਠੀਕ ਆ ਬਾਈ, ਦਵਾਈ ਖਿੱਚ ਕੇ ਹੁਣ ਇਹਨਾਂ ਨੂੰ ਦੇਖਦੇ ਪਾਉਂਦੇ ਹਾਂ ਦਾਣੇ ਪਾਣੀ। ਕਬੂਤਰੀਆਂ ਹਜੇ ਰਹਿੰਦੀਆਂ ਨੇ। ਆਹ ਅਸੀਂ ਹੁਣ ਛੋਟੇ ਪਿੰਜਰੇ 'ਚ ਪਾ ਕੇ ਅੰਦਰ ਰੱਖੀਆਂ ਨੇ, ਬਾਹਰੋਂ ਡਰੀ ਜਾਂਦੀਆਂ ਮੈਨੂੰ ਲੱਗਦਾ, ਬਾਹਰ ਕੱਢੀਆਂ ਨਹੀਂ ਨਾ ਹੁਣ ਕਦੇ। ਹੁਣ ਇਹ ਪਿੰਜਰਾ ਵਿਹਲੀ ਕਰਦੇ ਹਾਂ, ਕਬੂਤਰ ਛੱਡਦੇ ਹਾਂ ਕਬੂਤਰ ਉੱਧਰ ਪਿੰਜਰੇ 'ਚ, ਕਬੂਤਰੀਆਂ ਨੂੰ ਪਾਉਂਦੇ ਹਾਂ ਵੱਡੇ ਪਿੰਜਰੇ 'ਚ ਹੁਣ ਜਾਲ 'ਚ। ਆਹ ਦੇਖ ਲਓ ਬਾਈ, ਆਹ ਹੁਣੇ ਹੀ ਕੱਢਿਆ ਮੜੱਪ। ਠੀਕ ਆ ਬਾਈ, ਇਹ ਬਾਈ ਕੱਢੇ ਹੀ ਜਾਂਦੇ ਨੇ ਤਿੰਨ ਚਾਰ ਘੰਟੇ ਕਬੂਤਰ ਮੜੱਪ। ਇਹਨਾਂ ਨੂੰ ਉਹ ਨਾ ਕਰੇ, ਜਲਦੀ ਨਾ ਦਾਣੇ ਪਾਵੇ।